ਵਾਈਟ ਕਲਰ ਦੇ ਵਿੱਚ ਤੁਹਾਨੂੰ ਮਿਲ ਜੇਗਾ ਸਾਢੇ ਪੰਜ ਸੌ ਰੁਪਏ 'ਚ। ਵੱਡੇ ਵਾਲਾ ਲੈਣਾ ਸਾਈਜ਼, ਉਹ ਤੁਹਾਨੂੰ ਮਿਲ ਜੇਗਾ ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਆਹ ਦੇਖੋ, ਇੱਕ ਪੱਖਾ ਲੈ ਕੇ ਆਏ ਅਸੀਂ, ਕੋਈ ਤਾਰ ਨਹੀਂ ਲਾਈ ਹੋਈ ਜੀ ਇਹਨੂੰ।
ਹਾਂਜੀ।
ਆਹ ਦੇਖੋ, ਕੋਈ ਪਾਵਰ ਨਹੀਂ ਅਸੀਂ ਦਿੱਤੀ ਹੋਈ ਇਹਨੂੰ।
ਹਾਂਜੀ ਵੀਰੇ।
ਆਹ ਦੇਖੋ, ਮੂਹਰੇ ਕੂਲਿੰਗ ਛੱਡਣ ਲੱਗ ਗਿਆ ਏਸੀ ਵਾਲੀ।
ਓਕੇ ਵੀਰੇ।
ਆਹ ਪੱਖੇ ਦੀ ਸਪੀਡ ਚੈੱਕ ਕਰੋ, ਇੱਕ ਦੋ ਤਿੰਨ, ਇੱਕ ਦੋ ਤਿੰਨ। ਆਹ ਦੋ ਪੱਖੇ ਨੇ ਜੀ ਇਹ 'ਚ ਲੱਗੇ ਹੋਏ, ਬ੍ਰਸ਼ਲੈਸ ਮੋਟਰ ਏ।
ਓ
ਔਰ ਇਹਦਾ ਮੇਨ ਫਾਇਦਾ ਕੀ ਹੈ ਭਾਜੀ? ਆਹ ਦੇਖੋ, ਤੁਹਾਨੂੰ ਮੈਂ ਇਹਦਾ ਮੇਨ ਫਾਇਦਾ ਦਿਖਾਨਾ ਵਾ।
ਹਾਂਜੀ।
ਆਹ ਦੇਖੋ, ਸਵਿੰਗ ਹੋਣ ਲੱਗ ਗਿਆ ਪੱਖਾ।
ਓਕੇ ਵੀਰੇ।
ਇਹ ਆਪ ਜੋ ਤੁਹਾਨੂੰ ਮੈਂ ਸੈਂਸਰ ਵਾਲੀ ਲਾਈਟ ਦਿਖਾਨਾ। ਆਹ ਦੇਖੋ, ਆਪਣੀ ਕੋਠੀਆਂ ਦੇ ਬਾਹਰ ਲਾਉਣ ਵਾਸਤੇ ਨਾ ਬਹੁਤ ਵਧੀਆ ਚੀਜ਼ ਆਈ ਏ। ਇਹ ਤੁਸੀਂ ਇੱਕ ਜਗ੍ਹਾ ਤੇ ਲਗਾ ਕੇ ਫਿੱਟ ਕਰ ਦੇਣੀ ਹੈ। ਜਦੋਂ ਰਾਤ ਨੂੰ ਹਨੇਰਾ ਪੈਣਾ, ਕਿਸੇ ਨੇ ਸਾਹਮਣੇ ਲੰਘਣਾ, ਐ ਔਨ ਹੋ ਜਾਏਗੀ, ਦੇਖਣ ਵਾਲੇ ਨੂੰ ਆ ਜਾਪੂਗਾ ਵੀ ਜਿਵੇਂ ਵਿੱਚ ਕੈਮਰਾ ਲੱਗਿਆ ਹੋਇਆ।
ਓਕੇ ਵੀਰੇ। ਓਕੇ ਵੀਰੇ।
ਅਸੀਂ ਨਾ ਇੱਕ ਸਪਾਈ ਬੇਸ ਤੇ ਕੈਮਰਾ ਲੈ ਕੇ ਆਏ ਆ ਭਾਜੀ, ਕੇ ਤੇਰਾਂ ਮਾਡਲ ਏ। ਕੈਮਰੇ ਦੀ ਲੁੱਕ ਤੁਸੀਂ ਚੈੱਕ ਕਰ ਲਓ। ਹਾਂ, ਆਹ ਦੇਖੋ, ਇਹ ਛੋਟਾ ਜਿਹਾ ਕੈਮਰਾ ਹੈ, ਮੈਗਨੇਟ ਦੇ ਨਾਲ ਇਹਦਾ ਵੀਰੇ ਚਿਪਕ ਜਾਂਦਾ।
ਹਾਂਜੀ ਵੀਰੇ।
ਇਹਦਾ ਬੈਟਰੀ ਪਹਿਲੇ ਅਸੀਂ ਦਿਖਾਇਆ ਸੀਗਾ ਇਹ ਵਾਲਾ ਕੈਮਰਾ। ਇਹ ਕੈਮਰਾ ਇਹ ਛੋਟੇ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਵਿੱਚ, ਔਰ ਇਹਦਾ ਛੇ ਤੋਂ ਅੱਠ ਘੰਟੇ ਬੈਟਰੀ ਬੈਕਅਪ ਰਹੂਗਾ ਜੀ।
ਓਕੇ ਵੀਰੇ। ਓਕੇ ਵੀਰੇ।
ਇੱਕ ਵਾਰੀ ਤੁਸੀਂ ਵਾਈਫਾਈ ਨਾਲ ਅਟੈਚ ਕਰ ਦੇਣਾ, ਦੁਨੀਆ ਦੇ ਕਿਸੇ ਵੀ ਕੋਨੇ ਤੋਂ ਬੈਠ ਕੇ ਤੁਸੀਂ ਲਾਈਵ ਇਹਦੀ ਵੀਡੀਓ ਵੇਖ ਸਕਦੇ ਹੋ। ਤੁਹਾਨੂੰ ਇੱਕ ਅਸੀਂ ਆ ਕਲੋਕ ਵਾਲਾ ਭਾਜੀ ਕੈਮਰਾ ਲੈ ਕੇ ਆਏ ਆ, ਬਹੁਤ ਵਧੀਆ ਕੁਆਲਿਟੀ ਏ, ਟਾਈਮ ਵੀ ਦੱਸੇਗਾ, ਵਿੱਚ ਕੋਈ ਜੱਜ ਨਹੀਂ ਕਰ ਸਕਦਾ ਜੀ ਇਹਦੇ ਵਿੱਚ ਕੈਮਰਾ ਲੱਗਿਆ। ਇਹ ਅਸੀਂ ਕੈਮਰਾ ਲੈ ਕੇ ਆਏ ਆ, ਪੰਜ ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ, ਪੰਜ ਮੈਗਾਪਿਕਸਲ ਕੁਆਲਿਟੀ ਆ।
ਓਕੇ ਜੀ।
ਦੇਖੋ, ਸਾਹਮਣੇ ਟਾਈਮ ਸ਼ੋ ਹੋਣ ਲੱਗ ਗਿਆ। ਇਹ ਜਦੋਂ ਤੁਸੀਂ ਵਾਈਫਾਈ ਦੇ ਨਾਲ ਆਪਣਾ ਕਨੈਕਟ ਕਰਨਾ, ਕਨੈਕਟ ਕਰਕੇ ਇਹਨੂੰ ਟੇਬਲ ਤੇ ਕਿਤੇ ਵੀ ਰੱਖ ਦੇਣਾ, ਟੇਬਲ ਤੇ ਕਿਤੇ ਵੀ ਰੱਖ ਕੇ ਤੁਸੀਂ ਲਾਈਵ ਕਿਤੇ ਵੀ ਬੈਠੇ ਇਹਨੂੰ ਵੇਖ ਸਕਦੇ ਹੋ।
ਹਾਂ। ਓਕੇ ਵੀਰੇ।
ਬਹੁਤ ਵਧੀਆ ਚੀਜ਼ ਹੈ। ਇਦਾਂ ਦੀਆਂ ਛੋਟੀਆਂ ਛੋਟੀਆਂ ਆਈਟਮਾਂ ਬਹੁਤ ਨੇ ਆਪਣੇ ਕੋਲ। ਜਿਵੇਂ ਅਸੀਂ ਕੱਪੜੇ ਧੋਣ ਧੋਣ ਵਾਲੇ ਹੋ ਜਾਂਦੇ ਨੇ ਨਾ, ਉਹ ਆਪਣੇ ਤੁਸੀਂ ਇਹਦੇ ਵਿੱਚ ਪਾਈ ਜੋ, ਉਸ ਤੋਂ ਬਾਅਦ ਐਂ ਹੀ ਚੁੱਕ ਕੇ ਲੈ ਜਾਓ।
ਓਕੇ। ਹਾਂਜੀ ਹਾਂਜੀ।
ਇਹ ਆ ਦੇਖੋ, ਇਹ ਵੀਰ ਜੀ ਸਿਰਫ ਢਾਈ ਸੌ ਰੁਪਏ ਤੋਂ ਸ਼ੁਰੂ ਨੇ ਆਪਣੇ ਕੋਲ, ਡੇਢ ਸੌ ਰੁਪਏ ਦਾ ਬੈਗ ਹੈ, ਲਾਂਡਰੀ ਬੈਗ।
ਇਹ ਕਿੰਨੇ ਦਾ ਵਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ field Ganj near Gurdwara Dukhniwaran Sahib, ਤੇ ਅੱਜ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਦਿਖਾਉਂਦੇ ਆਪਾਂ। ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ, ਰੇਟ ਬਹੁਤ ਸਹੀ ਹੁੰਦੇ ਆ ਬਾਈ ਦੇ ਤੇ ਗਰੰਟੀ ਵਿੱਚ ਹੁੰਦਾ ਸਾਰਾ ਸਮਾਨ ਇਲੈਕਟ੍ਰੋਨਿਕ। ਵੀਡੀਓ ਨਾਲ ਬਣੇ ਰਹੋ, ਆ ਜਾਓ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਵਧੀਆ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰੇ ਤੇਜੀ ਕੈਂਟ ਪੇਜ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮਹਾਰਾਜ। ਪਿੱਛੇ ਅਸੀਂ ਸਪਾਈ ਕੈਮਰਿਆਂ ਦੀ ਵੀਡੀਓ ਪਾਈ ਸੀਗੀ, ਬਹੁਤ ਲੋਕਾਂ ਨੇ ਅੱਛਾ ਵਧੀਆ ਰਿਸਪੌਂਸ ਦਿੱਤਾ ਸੀਗਾ। ਅਸੀਂ ਨਾ ਇੱਕ ਸਪਾਈ ਬੇਸ ਤੇ ਕੈਮਰਾ ਲੈ ਕੇ ਆਏ ਆ ਭਾਜੀ, ਕੇ ਤੇਰਾਂ ਮਾਡਲ ਏ। ਕੈਮਰੇ ਦੀ ਲੁੱਕ ਤੁਸੀਂ ਚੈੱਕ ਕਰ ਲਓ। ਹਾਂ, ਆਹ ਦੇਖੋ, ਇਹ ਛੋਟਾ ਜਿਹਾ ਕੈਮਰਾ ਹੈ, ਮੈਗਨੇਟ ਦੇ ਨਾਲ ਇਹਦਾ ਵੀਰੇ ਚਿਪਕ ਜਾਂਦਾ।
ਹਾਂਜੀ ਵੀਰੇ।
ਇਹਦਾ ਬੈਟਰੀ ਪਹਿਲੇ ਅਸੀਂ ਦਿਖਾਇਆ ਸੀਗਾ ਇਹ ਵਾਲਾ ਕੈਮਰਾ। ਇਹ ਕੈਮਰਾ ਇਹ ਛੋਟੇ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ।
ਓਕੇ ਵੀਰੇ।
ਇਹ ਅਸੀਂ ਦੂਸਰਾ ਕੈਮਰਾ ਲੈ ਕੇ ਆਏ ਜੀ, ਚੌਦਾਂ ਸੌ ਪੰਜਾਹ ਰੁਪਏ ਦਾ ਕੈਮਰਾ, ਐਡਾ ਕੁ ਜਿਹਾ ਕੈਮਰਾ, ਡਬਲ ਮੋਟਰ ਲੱਗੀ ਹੋਈ ਇਹਦੇ ਵਿੱਚ, ਔਰ ਇਹਦਾ ਛੇ ਤੋਂ ਅੱਠ ਘੰਟੇ ਬੈਟਰੀ ਬੈਕਅਪ ਰਹੂਗਾ ਜੀ।
ਓਕੇ ਵੀਰੇ।
ਇੱਕ ਵਾਰੀ ਤੁਸੀਂ ਵਾਈਫਾਈ ਨਾਲ ਅਟੈਚ ਕਰ ਦੇਣਾ, ਦੁਨੀਆ ਦੇ ਕਿਸੇ ਵੀ ਕੋਨੇ ਤੋਂ ਬੈਠ ਕੇ ਤੁਸੀਂ ਲਾਈਵ ਇਹਦੀ ਵੀਡੀਓ ਵੇਖ ਸਕਦੇ ਹੋ। ਨਾ ਕੋਈ ਇਹਦੇ 'ਚ ਮੈਮਰੀ ਕਾਰਡ ਪਾਉਣ ਦੀ ਲੋੜ ਹੈ, ਆਪਣੀ ਇਹਦੀ ਮੈਮਰੀ ਹੈ ਜੀ।
ਓਕੇ ਵੀਰੇ।
ਜਿਹੜੇ ਕਿ ਮੰਗਦੇ ਨੇ ਨਾ ਵੀ ਸਾਨੂੰ ਸਪਾਈ ਕੈਮਰਾ ਚਾਹੀਦਾ ਘਰ ਦੇ ਵਿੱਚ ਵੀ, ਵੀ ਜਿਵੇਂ ਚੋਰੀਆਂ ਹੁੰਦੀਆਂ ਨੇ, ਪਤਾ ਨਹੀਂ ਲੱਗਦਾ ਹੈਗਾ ਕਿਹੜਾ ਸਮਾਨ ਚੁੱਕ ਕੇ ਲੈ ਜਾਂਦਾ, ਉਹਨਾਂ ਵਾਸਤੇ ਭਾਜੀ ਇਹ ਬਹੁਤ ਵਧੀਆ ਤੋਹਫਾ ਵੇ ਜੀ।
ਹਾਂਜੀ।
ਛੇ ਤੋਂ ਅੱਠ ਘੰਟੇ ਬੈਟਰੀ ਬੈਕਅਪ ਹੈ। ਇਹਨੂੰ ਲਗਾ ਕੇ ਆਪਣੇ ਮੋਬਾਈਲ ਨਾਲ ਅਟੈਚ ਕਰਕੇ ਕਿਤੋਂ ਵੀ ਲਾਈਵ ਵੀਡੀਓ ਰਿਕਾਰਡਿੰਗ ਵੇਖ ਸਕਦੇ ਹੋ ਤੁਸੀਂ। ਔਰ ਅਗਰ ਜੇ ਤੁਹਾਨੂੰ ਬੈਕਅਪ ਚਾਹੀਦਾ ਹੈ, ਰਿਕਾਰਡਿੰਗ ਵਾਲਾ ਬਟਨ ਔਨ ਕਰ ਦਿਓ, ਤੁਹਾਡੇ ਕੋਲ ਤਿੰਨ ਦਿਨ ਦਾ ਬੈਟਰੀ ਬੈਕਅਪ ਇਹਦੇ ਵਿੱਚ ਰਹੇਗਾ ਜੀ।
ਓਕੇ ਵੀਰੇ।
ਤਿੰਨ ਦਿਨ ਦਾ ਤੁਹਾਡਾ ਵੀਡੀਓ ਬੈਕਅਪ ਰਹੇਗਾ।
ਓਕੇ ਓਕੇ ਵੀਰੇ।
ਹਾਂਜੀ, ਇਦਾਂ ਦੇ ਵਿੱਚ ਆਪਣੇ ਕੋਲ ਸਪਾਈ ਕੇ ਬੇਸ ਦੇ ਵਿੱਚ ਅਸੀਂ ਦੋ ਇਹ ਵਾਲੇ ਕੈਮਰੇ ਲੈ ਕੇ ਆ ਗਏ ਆ ਤੁਹਾਨੂੰ। ਇੱਕ ਅਸੀਂ ਆ ਕਲੋਕ ਵਾਲਾ ਭਾਜੀ ਕੈਮਰਾ ਲੈ ਕੇ ਆਏ ਆ, ਬਹੁਤ ਵਧੀਆ ਕੁਆਲਿਟੀ ਏ। ਸਪਾਈ ਕੈਮਰਿਆਂ ਦੇ ਵਿੱਚ ਨਾ ਜ਼ਿਆਦਾਤਰ ਕਲੈਰਿਟੀ ਨਹੀਂ ਆਉਂਦੀ ਹੈਗੀ। ਇਹ ਅਸੀਂ ਕੈਮਰਾ ਲੈ ਕੇ ਆਏ ਆ, ਪੰਜ ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ।
ਓਕੇ ਜੀ।
ਪੰਜ ਮੈਗਾਪਿਕਸਲ ਕੁਆਲਿਟੀ ਆ। ਦੇਖੋ, ਸਾਹਮਣੇ ਟਾਈਮ ਸ਼ੋ ਹੋਣ ਲੱਗ ਗਿਆ। ਇਹ ਜਦੋਂ ਤੁਸੀਂ ਵਾਈਫਾਈ ਦੇ ਨਾਲ ਆਪਣਾ ਕਨੈਕਟ ਕਰਨਾ, ਕਨੈਕਟ ਕਰਕੇ ਇਹਨੂੰ ਟੇਬਲ ਤੇ ਕਿਤੇ ਵੀ ਰੱਖ ਦੇਣਾ।
ਹਾਂ। ਓਕੇ ਵੀਰੇ।
ਟੇਬਲ ਤੇ ਕਿਤੇ ਵੀ ਰੱਖ ਕੇ ਤੁਸੀਂ ਲਾਈਵ ਕਿਤੇ ਵੀ ਬੈਠੇ ਇਹਨੂੰ ਵੇਖ ਸਕਦੇ ਹੋ। ਟਾਈਮ ਵੀ ਦੱਸੇਗਾ, ਵਿੱਚ ਕੋਈ ਜੱਜ ਨਹੀਂ ਕਰ ਸਕਦਾ ਜੀ ਇਹਦੇ ਵਿੱਚ ਕੈਮਰਾ ਲੱਗਿਆ ਹੋਇਆ।
ਓਕੇ ਵੀਰੇ।
ਇਹਦੀ ਆਹ ਜਗ੍ਹਾ ਤੇ ਭਾਜੀ ਮੈਮਰੀ ਕਾਰਡ ਪੈਂਦਾ ਜੀ, ਇੱਥੇ ਮੈਮਰੀ ਕਾਰਡ ਪਏਗਾ। ਇਹਨੇ ਤੁਹਾਡੀ ਸੱਤ ਦਿਨ ਦੀ ਰਿਕਾਰਡਿੰਗ ਕਰਨੀ ਹੈ, ਸੱਤ ਦਿਨ ਦਾ ਇਹਦਾ ਬੈਟਰੀ ਬੈਕਅਪ ਹੈ।
ਓਕੇ ਵੀਰੇ।
ਡਾਟਾ ਕੇਬਲ ਲਗਾ ਕੇ ਇਹਨੂੰ ਤੁਸੀਂ ਲਾਈਵ ਕਿਤੇ ਵੀ ਬੈਠੇ ਆਪਰੇਟ ਕਰ ਸਕਦੇ ਹੋ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਹੋਮ ਵਿੱਚ ਯੂਜ਼ ਕਰਨ ਵਾਲੀ ਆ ਜਿਵੇਂ ਲਾਂਡਰੀ ਬੈਗ ਆ ਗਏ ਹੋਏ ਨੇ ਜੀ, ਬਹੁਤ ਵਧੀਆ ਚੀਜ਼ ਹੈ। ਇਦਾਂ ਦੀਆਂ ਛੋਟੀਆਂ ਛੋਟੀਆਂ ਆਈਟਮਾਂ ਬਹੁਤ ਨੇ ਆਪਣੇ ਕੋਲ। ਜਿਵੇਂ ਅਸੀਂ ਕੱਪੜੇ ਧੋਣ ਧੋਣ ਵਾਲੇ ਹੋ ਜਾਂਦੇ ਨੇ ਨਾ, ਉਹ ਆਪਣੇ ਤੁਸੀਂ ਇਹਦੇ ਵਿੱਚ ਪਾਈ ਜੋ, ਉਸ ਤੋਂ ਬਾਅਦ ਐਂ ਹੀ ਚੁੱਕ ਕੇ ਲੈ ਜਾਓ।
ਓਕੇ। ਹਾਂਜੀ ਹਾਂਜੀ।
ਇੱਦਾਂ ਹੀ ਅਸੀਂ ਸਟੋਰੇਜ ਬੈਗ ਲੈ ਕੇ ਆਏ ਹੋਏ ਹਾਂ ਜੀ।
ਓਕੇ ਵੀਰੇ।
ਆਹ ਸਟੋਰੇਜ ਬੈਗ ਹੈ ਜੀ, ਇਹ ਟੂ ਵੇਸ ਬੈਗ ਹੈ, ਇਹਦੇ ਦੋ ਰਸਤੇ ਨੇ। ਆਹ ਦੇਖੋ, ਇਹਦੇ ਵਿੱਚ ਲੋਹੇ ਦੀਆਂ ਰਾੜਾਂ ਲੱਗੀਆਂ ਹੋਈਆਂ ਨੇ। ਇਦਾਂ ਹੀ ਇਹ ਬੈਗ ਨੇ ਖੜਾ ਹੋ ਜਾਣਾ, ਆਹ ਲੋਹੇ ਦੀ ਪੂਰੀ ਸ਼ੀਟ ਲੱਗ ਜੇਗੀ। ਇੱਕ ਸਾਹਮਣੇ ਦੀ ਇਹਦੇ ਫਰੰਟ ਪਾਸੇ ਵੀ ਖੋਲ ਸਕਦੇ ਹੋ, ਉੱਪਰੋਂ ਵੀ ਖੋਲ ਸਕਦੇ ਹੋ।
ਓਕੇ ਵੀਰੇ। ਓਕੇ।
ਗਰਮੀ ਵਾਸਤੇ ਅਸੀਂ ਭਾਜੀ ਬਹੁਤ ਵਧੀਆ ਵਧੀਆ ਆਈਟਮਾਂ ਲੈ ਕੇ ਆਏ ਆ।
ਇਹ ਕਿੰਨੇ ਦਾ ਵਾ?
ਦੇਖੋ, ਇਹ ਵੀਰ ਜੀ ਸਿਰਫ ਢਾਈ ਸੌ ਰੁਪਏ ਤੋਂ ਸ਼ੁਰੂ ਨੇ ਆਪਣੇ ਕੋਲ। ਡੇਢ ਸੌ ਰੁਪਏ ਦਾ ਬੈਗ ਹੈ ਲਾਂਡਰੀ ਬੈਗ, ਲਾਂਡਰੀ ਬੈਗ ਡੇਢ ਸੌ ਰੁਪਏ ਦਾ, ਔਰ ਇਹ ਵਾਲੇ ਜਿਹੜੇ ਸਟੋਰੇਜ ਬੈਗ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਓਕੇ ਵੀਰੇ।
ਆਹ ਦੇਖੋ, ਇੱਕ ਪੱਖਾ ਲੈ ਕੇ ਆਏ ਅਸੀਂ, ਕੋਈ ਤਾਰ ਨਹੀਂ ਲਾਈ ਹੋਈ ਜੀ ਇਹਨੂੰ।
ਹਾਂਜੀ।
ਆਹ ਦੇਖੋ, ਕੋਈ ਪਾਵਰ ਨਹੀਂ ਅਸੀਂ ਦਿੱਤੀ ਹੋਈ ਇਹਨੂੰ।
ਹਾਂਜੀ ਵੀਰੇ।
ਆਹ ਦੇਖੋ, ਮੂਹਰੇ ਕੂਲਿੰਗ ਛੱਡਣ ਲੱਗ ਗਿਆ ਏਸੀ ਵਾਲੀ।
ਓਕੇ ਵੀਰੇ।
ਆਹ ਪੱਖੇ ਦੀ ਸਪੀਡ ਚੈੱਕ ਕਰੋ, ਇੱਕ ਦੋ ਤਿੰਨ, ਇੱਕ ਦੋ ਤਿੰਨ। ਆਹ ਦੋ ਪੱਖੇ ਨੇ ਜੀ ਇਹ 'ਚ ਲੱਗੇ ਹੋਏ, ਬ੍ਰਸ਼ਲੈਸ ਮੋਟਰ ਏ।
ਓ
ਔਰ ਇਹਦਾ ਮੇਨ ਫਾਇਦਾ ਕੀ ਹੈ ਭਾਜੀ? ਆਹ ਦੇਖੋ, ਤੁਹਾਨੂੰ ਮੈਂ ਇਹਦਾ ਮੇਨ ਫਾਇਦਾ ਦਿਖਾਨਾ ਵਾ।
ਹਾਂਜੀ।
ਆਹ ਦੇਖੋ, ਸਵਿੰਗ ਹੋਣ ਲੱਗ ਗਿਆ ਪੱਖਾ।
ਓਕੇ ਵੀਰੇ।
ਇਹ ਆਪਣੇ ਆਪ ਇੱਧਰ ਨੂੰ ਵੀ ਘੁੰਮੀ ਜਾਏਗਾ, ਉਧਰ ਨੂੰ ਵੀ ਘੁੰਮੀ ਜਾਏਗਾ।
ਹਾਂਜੀ ਹਾਂਜੀ। ਕੀ ਪ੍ਰਾਈਜ਼ ਹੈ ਇਹਦਾ?
ਸਿੰਗਲ ਪਰਸਨ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹ ਅਸੀਂ ਤੁਹਾਡੇ ਪੇਜ ਉੱਤੇ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ, ਬ੍ਰਸ਼ਲੈਸ ਮੋਟਰ ਦੇ ਵਿੱਚ ਵਿਦ ਗਰੰਟੀ ਹੈ।
ਓਕੇ ਵੀਰੇ।
ਇਹਦੀ ਮੋਟਰ ਜੇ ਅਗਰ ਇਨ ਕੇਸ ਤੁਹਾਡੀ ਸਾਲ ਦੋ ਸਾਲ ਬਾਅਦ ਖਰਾਬ ਵੀ ਹੁੰਦੀ ਹੈ, ਮੋਟਰ ਰਿਪੇਅਰ ਵੀ ਹੋ ਜਾਂਦੀ ਹੈ ਜੀ।
ਓਕੇ ਵੀਰੇ। ਓਕੇ ਵੀਰੇ।
ਇਹਦੇ ਵਿੱਚ ਛੋਟੇ ਵਾਲਾ ਮਾਡਲ ਅਸੀਂ ਵਾਈਟ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸਾਢੇ ਪੰਜ ਸੌ ਰੁਪਏ 'ਚ। ਵੱਡੇ ਵਾਲਾ ਲੈਣਾ ਸਾਈਜ਼, ਉਹ ਤੁਹਾਨੂੰ ਮਿਲ ਜਾਏਗਾ ਸਾਢੇ ਛੇ ਸੌ ਰੁਪਏ ਦੇ ਵਿੱਚ। ਇਹ ਵੀ ਸੇਮ ਚੀਜ਼ ਹੀ ਹੈ, ਏਸੀ ਵਾਲੀ ਕੂਲਿੰਗ ਛੱਡਦੇ ਨੇ ਪੱਖਿਆਂ ਵਿੱਚ।
ਓਕੇ ਵੀਰੇ।
ਅੱਗੇ ਆ ਜਾਓ, ਤੁਹਾਨੂੰ ਮੈਂ ਸੈਂਸਰ ਵਾਲੀ ਲਾਈਟ ਦਿਖਾਣਾ। ਆਹ ਦੇਖੋ, ਆਪਣੀ ਕੋਠੀਆਂ ਦੇ ਬਾਹਰ ਲਾਉਣ ਵਾਸਤੇ ਨਾ ਬਹੁਤ ਵਧੀਆ ਚੀਜ਼ ਆਈ ਏ। ਇਹ ਤੁਸੀਂ ਇੱਕ ਜਗ੍ਹਾ ਤੇ ਲਗਾ ਕੇ ਫਿੱਟ ਕਰ ਦੇਣੀ ਏ। ਜਦੋਂ ਰਾਤ ਨੂੰ ਹਨੇਰਾ ਪੈਣਾ, ਕਿਸੇ ਨੇ ਸਾਹਮਣੇ ਲੰਘਣਾ, ਐ ਔਨ ਹੋ ਜਾਏਗੀ।
ਓਕੇ ਵੀਰੇ। ਓਕੇ ਵੀਰੇ।
ਦੇਖਣ ਵਾਲੇ ਨੂੰ ਆ ਜਾਪੂਗਾ ਵੀ ਜਿਵੇਂ ਵਿੱਚ ਕੈਮਰਾ ਲੱਗਿਆ ਹੋਇਆ। ਇਹ ਵੀ ਆ ਸੇਮ ਡੰਮੀ ਕੈਮਰਾ ਲੈ ਕੇ ਆਏ ਹੋਏ ਆ ਜੀ।
ਓਕੇ ਵੀਰੇ।
ਇਹ ਵੀ ਆਪਣੇ ਘਰ ਦੇ ਬਾਹਰ ਤੁਸੀਂ ਫਿੱਟ ਕਰ ਦਿਓ। ਹਾਂ, ਸਾਹਮਣੇ ਕਿਸੇ ਨੇ ਵੀ ਕ੍ਰੋਸ ਕਰਨਾ, ਇਹਦੇ ਵਿੱਚ ਆਪਣੇ ਆਪ ਲਾਈਟ ਚੱਲ ਪੈਣੀ ਹੈ ਤੇ ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਹੈਗਾ।
ਓਕੇ।
ਕਿਸੇ ਨੇ ਇਹੀ ਸੋਚਣਾ ਵੀ ਇਹ 'ਚ ਕੈਮਰਾ ਲੱਗਿਆ। ਇਹਨੂੰ ਡੰਮੀ ਕੈਮਰਾ ਲਾਈਟ ਕਹਿੰਦੇ ਨੇ ਜੀ।
ਓਕੇ ਵੀਰੇ।
ਇਹ ਸਿਰਫ ਸਾਢੇ ਚਾਰ ਸੌ ਰੁਪਏ ਦੀ ਹੈ। ਵੈਸੇ ਸੈਂਸਰ ਲਾਈਟਾਂ ਆਪਣੇ ਕੋਲ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ।
ਓਕੇ ਵੀਰੇ।
ਇਹ ਵਾਟਰਪ੍ਰੂਫ ਲਾਈਟਾਂ ਰਹਿਣਗੀਆਂ ਜੀ।
ਓਕੇ ਵੀਰੇ।
ਉਸ ਤੋਂ ਬਾਅਦ।